ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਜੀ, ਅੱਜ ਤੋਂ ਕੋਈ 20-25 ਦਿਨ ਪਹਿਲਾਂ ਇੱਕ video ਜਿਹੜੀ ਇਸ ਗੁਰੂ ਘਰ ਵਿੱਚੋਂ ਜਿਹੜੀ viral ਹੋਈ ਸੀ ਕਿ ਜਿਹੜੀ video ਆ ਗੁਰੂ ਘਰ ਦੇ ਜਿਹੜੀ ਆ ਬਾਹਰ ਨਹੀਂ ਜਾਣ ਦਿੱਤੀ ਕਮੇਟੀ ਨੇ, ਕਿਉਂਕਿ ਇਹ ਗੁਰੂ ਘਰ ਵਿੱਚ ਭਈਆਂ ਦੇ ਬੱਚੇ ਵੱਲੋਂ ਇਹਦੇ ਅੰਦਰ ਆ ਕੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਅੱਗੇ ਖੜੇ ਹੋ ਕੇ ਉਸ ਬੱਚੇ ਨੇ ਗੁਰੂ ਗ੍ਰੰਥ ਸਾਹਿਬ ਦੀ ਅੱਗੇ ਜਿਹੜਾ ਬਾਥਰੂਮ ਕੀਤਾ। ਦੂਸਰਾ ਜਿਹੜਾ ਆ ਕੜਾਹ ਪ੍ਰਸ਼ਾਦ ਦੀ ਦੇਗ ਪਈ ਸੀ, ਉਹਦੇ ਵਿੱਚ ਜ਼ਹਿਰ ਪਾਉਣ ਦੀ ਕੋਸ਼ਿਸ਼ ਕੀਤੀ, ਜਿਹੜਾ ਕਿ ਅਸੀਂ ਘਰਾਂ ਵਿੱਚ ਹਿੱਟ ਵਰਤਦੇ ਆਂ ਕੀੜੇ ਮਕੌੜੇ ਮਾਰਨ ਦੇ ਵਿੱਚ। ਉਸ ਸ਼ਰਾਰਤੀ ਅਨਸਰ ਨੇ ਕੜਾਹ ਦੇ ਪ੍ਰਸ਼ਾਦ ਦੇ ਵਿੱਚ ਵੀ ਜਿਹੜਾ ਹੈਗਾ ਆ ਉਹ ਛਿੜਕਾਅ ਕੀਤਾ। ਤੇ ਇਹ ਸਾਰਾ ਕਮੇਟੀ ਨੂੰ ਪਤਾ ਵੀ ਸੀਗਾ, ਪਰ ਕਮੇਟੀ ਨੇ ਪਤਾ ਨਹੀਂ ਇਹਨੂੰ ਕਿਉਂ ਮਾਫ ਕਰ ਦਿੱਤਾ ਗਿਆ। ਪਰ ਜਿੱਲੇ ਸਾਨੂੰ ਜਿਹੜੀ ਕੱਲ੍ਹ ਇੱਕ video ਜਿਹੜੀ ਸਾਨੂੰ ਇਸ ਪਿੰਡ ਵਿੱਚੋਂ ਹੀ viral ਹੋਈ, ਪਿੰਡ ਫੇਰ ਦੁਬਾਰਾ, ਤੇ ਅੱਜ ਅਸੀਂ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਤੋਂ ਪਹੁੰਚੇ ਹਾਂ। ਭਾਈ ਦਮਨਦੀਪ ਸਿੰਘ ਜੀ, ਜਿਹੜੀ ਕਿ ਜਲੰਧਰ ਤੋਂ ਸਤਿਕਾਰ ਕਮੇਟੀ ਦੇ, ਭਾਈ ਸੁਰਿੰਦਰ ਸਿੰਘ ਜੀ ਨੰਗਲਵਾਣਾ ਤੋਂ ਸਤਿਕਾਰ ਕਮੇਟੀ ਦੇ, ਭਾਈ ਆਪਣੇ ਮਨਦੀਪ ਸਿੰਘ ਜੀ ਤੇ ਹੋਰ ਵੀ ਸਾਰੇ ਸਿੰਘ ਇੱਥੇ ਪਹੁੰਚੇ ਆ। ਤੇ ਬਾਕੀ ਸੰਗਤ ਦੀ ਜਿਹੜੀ ਆ ਵਿਚਾਰ ਸਾਰੇ ਆਪਣੇ ਆਪਣੇ ਸਿੰਘ ਦੱਸਣਗੇ। ਭਾਈ ਸੁਰਿੰਦਰ ਸਿੰਘ ਜੀ ਦੱਸਣਗੇ ਸਾਰੀ ਸੰਗਤ ਨੂੰ ਇਹ ਮਸਲਾ ਕੀ ਹੋਇਆ ਇੱਥੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਦਾਸ ਸੁਰਿੰਦਰ ਸਿੰਘ, ਨਿਹੰਗ ਸਿੰਘ ਸਤਿਕਾਰ ਕਮੇਟੀ ਆਲ ਇੰਡੀਆ। ਸੋ ਗੁਰੂ ਪਿਆਰਿਓ, ਜਿੱਦਾਂ ਭਾਈ ਦਵਿੰਦਰ ਸਿੰਘ ਜੀ ਹੋਣਾਂ ਦੱਸਿਆ ਕਿ ਇੱਕ ਪ੍ਰਵਾਸੀ ਬੱਚਾ ਜਿਹੜਾ ਸੀ, ਉਹਨੇ ਗੁਰੂ ਘਰ ਦੇ, ਗੁਰੂ ਗ੍ਰੰਥ ਸਾਹਿਬ ਦੇ ਬਿਲਕੁਲ ਸਨਮੁਖ ਹੋ ਕੇ ਤੇ ਬਾਥਰੂਮ ਕੀਤਾ ਤੇ ਜਿਹੜੀ ਕੜਾਹ ਪ੍ਰਸ਼ਾਦ ਦੀ ਦੇਗ ਆ, ਉਹਦੇ ਵਿੱਚ ਜਿਹੜਾ ਆਪਾਂ ਹਿੱਟ ਘਰਾਂ ਦੇ ਵਿੱਚ ਵਰਤੀਦਾ ਵਾ ਕੀੜੇ ਮਕੌੜੇ ਮਾਰਨ ਵਾਸਤੇ, ਉਹਦੀ ਵਰਤੋਂ ਕੀਤੀ ਗਈ। ਪਰ ਮੈਂ ਇਹ ਗੱਲ ਇੱਥੇ ਸਪਸ਼ਟ ਕਰਨੀ ਚਾਹੁੰਦਾ ਕਿ ਜਿਹੜੀ ਇੱਥੇ ਗੁਰੂ ਘਰ ਦੀ ਕਮੇਟੀ ਆ ਤੇ ਜਿਹੜਾ ਗ੍ਰੰਥੀ ਸਿੰਘ ਆ, ਇਹ ਜੋ ਕੁਝ ਵੀ ਹੋਇਆ ਸਾਰਾ ਕੁਝ ਹੀ ਉਹਨਾਂ ਦੀ ਰੇਖ ਦੇਖ ਦੇ ਥੱਲੇ ਹੋਇਆ। ਇਹ ਗੱਲ ਮੈਂ ਕਿਉਂ ਕਹਿਣੀ ਚਾਹੁੰਦਾ ਵਾਂ ਕਿ ਜੇ ਉਹਨਾਂ ਬੰਦਿਆਂ ਦਾ ਇਸ ਕੰਮ ਦੇ ਵਿੱਚ ਕੋਈ ਹੱਥ ਨਾ ਹੁੰਦਾ ਤੇ ਉਹਨਾਂ ਨੂੰ ਭੱਜਣ ਦੀ ਕੋਈ ਜ਼ਰੂਰਤ ਨਹੀਂ ਸੀ। ਇਸ ਸਮੇਂ ਸਾਰਿਆਂ ਦੇ ਫੋਨ ਜਿਹੜੇ ਉਹ ਬੰਦ ਪਏ ਆ, ਤਾਂ ਉਹ ਬੰਦੇ ਆਪਣੇ ਘਰਾਂ ਦੇ ਵਿੱਚ ਵੀ ਮੌਜੂਦ ਨਹੀਂ ਹੈਗੇ। ਤੇ ਜੇ ਮੰਨ ਲਓ ਕਿ ਉਹ ਬੰਦਿਆਂ ਦੇ ਵਿੱਚ ਕੋਈ ਕਾਣੋ ਕਿਸੇ ਤਰ੍ਹਾਂ ਦੀ ਨਹੀਂ ਹੈਗੀ, ਉਹਨਾਂ ਨੇ ਕੋਈ ਗਲਤੀ ਨਹੀਂ ਕੀਤੀ ਜਾਂ ਉਹਨਾਂ ਦਾ ਕੋਈ ਗੁਨਾਹ ਨਹੀਂ ਹੈਗਾ, ਤਾਂ ਬਾਕੀ ਆ ਪਿੰਡ ਦੇ ਜਿਹੜੇ ਆ ਵਿਚਾਰੇ ਸੱਜਣ ਆ, ਇਹ ਪਹੁੰਚੇ ਆ, ਜਿਹੜੇ ਗੁਰੂ ਗ੍ਰੰਥ ਸਾਹਿਬ ਪ੍ਰਤੀ ਜਿਹੜੇ ਦਰਦ ਰੱਖਦੇ ਆ, ਸੋ ਇਹ ਉੱਥੇ ਪਹੁੰਚੇ ਆ। ਪਰ ਜਿਹੜੀ ਕਮੇਟੀ ਆ ਤੇ ਗ੍ਰੰਥੀ ਸਿੰਘ ਜਿਹੜਾ, ਨਾ ਤਾਂ ਉਹ ਇਸ ਸਮੇਂ ਘਰ ਦੇ ਵਿੱਚ ਆ, ਸਾਰਿਆਂ ਦੇ ਫੋਨ ਬੰਦ ਆ। ਮੈਂ ਇਹ ਗੱਲ ਕਹਿਣੀ ਚਾਹੁੰਦਾ ਵਾਂ ਕਿ ਜਦੋਂ ਆਪਾਂ ਗੁਰੂ ਘਰ ਦੇ ਇੰਟਰ ਹੋਏ ਆ, ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਜਾਰੀ ਆ ਕਿ ਜਿੱਥੇ ਵੀ ਗੁਰੂ ਗ੍ਰੰਥ ਸਾਹਿਬ ਜੀ ਸੁਭਾਇਮਾਨ ਆ, ਉੱਥੇ ਕਿਸੇ ਵੀ ਤਰ੍ਹਾਂ ਦੀ ਮਨਮਤ ਵਾਲੀ ਜਗ੍ਹਾ ਜਿਹੜੀ ਉਹ ਨਹੀਂ ਹੋਊਗੀ। ਬਾਹਰਲੇ ਪਾਸੇ ਮੱਟੀ ਵੀ ਬਣੀ ਹੋਈ ਆ ਤੇ ਅੰਦਰਲੇ ਪਾਸੇ ਕੈਮਰੇ ਵਾਲੇ ਵੀਰ ਨੂੰ ਕਹੂੰਗਾ ਕਿ ਦਿਖਾ ਦੇ ਕਿ ਇੱਥੇ ਜਿਹੜੀਆਂ ਫੋਟੋਆਂ ਲੱਗੀਆਂ ਵਾ ਗੁਰੂ ਨਾਨਕ ਪਾਤਸ਼ਾਹ ਦੀ, ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੀ, ਉਧਰ ਵੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੀ ਫੋਟੋਆਂ ਜਿਹੜੀਆਂ ਉਹ ਸਾਹਮਣੇ ਲੱਗੀਆਂ ਹੋਈਆਂ, ਕਿਉਂਕਿ ਇਹ ਵੀ ਇੱਕ ਬਹੁਤ ਵੱਡੀ ਜਿਹੜੀ ਇਹ ਮਨਮਤ ਆ, ਇਹਨਾਂ ਨੂੰ ਵੀ ਆਪਾਂ ਬਿਲਕੁਲ ਇਹਨਾਂ ਦੀ ਪੂਜਾ ਜਿਹੜੀ ਨਹੀਂ ਕਰਨੀ। ਚਲੋ ਖੈਰ, ਇਹਨਾਂ ਦੀ ਕੋਈ ਗੱਲ ਜਿਹੜੀ ਆਪਾਂ ਬਾਅਦ ਵਿੱਚ ਕਰ ਲਾਂਗੇ। ਮੇਨ ਜਿਹੜੀ ਗੱਲ ਆ ਕਿ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਨਮੁਖ ਹੋ ਕੇ ਜਿਹੜੇ ਪ੍ਰਵਾਸੀ ਨੇ ਬਾਥਰੂਮ ਕੀਤਾ, ਗੁਰੂ ਸਾਹਿਬ ਦਾ ਨਿਰਾਦਰ ਕੀਤਾ ਵਾ, ਕਮੇਟੀ ਨੂੰ ਚਾਹੀਦਾ ਸੀ ਕਿ ਉਸ ਬੰਦੇ ਦੇ ਉੱਤੇ ਕਾਰਵਾਈ ਕਰਾਉਣੀ ਚਾਹੀਦੀ ਸੀ, ਪਰ ਕਮੇਟੀ ਨੇ ਇਸ ਮਸਲੇ ਨੂੰ ਕਿਉਂ ਦਬਾਇਆ ਗਿਆ, ਇਹ ਤਾਂ ਜੇ ਉੱਥੇ ਕਮੇਟੀ ਵਾਲੇ ਪਹੁੰਚਣਗੇ ਤੇ ਤਾਂ ਹੀ ਪਤਾ ਲੱਗੂਗਾ ਵੀ ਕਿਉਂ ਦਬਾਇਆ ਗਿਆ। ਜਿਹੜੀ video ਸੀ ਉਹ viral ਨਹੀਂ ਕੀਤੀ ਗਈ ਜਾਂ ਉਹ ਪ੍ਰਸ਼ਾਸਨ ਤੱਕ ਦੱਸਿਆ ਨਹੀਂ ਗਿਆ, ਤੇ ਬਾਅਦ ਵਿੱਚ ਜਿਹੜੀ video ਲਗਭਗ ਅੱਜ ਤੋਂ 1 ਮਹੀਨਾ ਪਹਿਲਾਂ ਦੀ ਆ, ਉਹ viral ਹੋਈ, ਤਾਂ ਜਿਹੜੇ ਸਤਿਕਾਰ ਕਮੇਟੀ ਦੇ ਸਿੰਘ ਆ, ਇਹਨਾਂ ਦੇ ਕੋਲ ਪਹੁੰਚੀ, ਇਹਨਾਂ ਨੇ ਸਾਡੇ ਨਾਲ ਸੰਪਰਕ ਕੀਤਾ, ਹੋਰ ਸਿੰਘਾਂ ਦੇ ਨਾਲ ਸੰਪਰਕ ਕਰਕੇ ਜਿਹੜੇ ਵੀ ਗੁਰੂ ਪ੍ਰਤੀ ਦਰਦ ਰੱਖਦੇ ਆ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਤਿਕਾਰ ਕਰਦੇ ਆ, ਉਹ ਸਾਰੇ ਅੱਜ ਇਸ ਮਸਲੇ ਨੂੰ ਸੁਲਝਾਉਣ ਵਾਸਤੇ ਇੱਥੇ ਪਹੁੰਚੇ ਆ। ਤੇ ਦੂਸਰੀ ਬੇਨਤੀ ਮੈਂ ਕਰਦਾ ਵਾਂ ਖਾਸ ਕਰਕੇ ਭਾਈ ਦਵਿੰਦਰ ਸਿੰਘ ਨੂੰ ਕਿ ਭਾਈ ਸਾਹਿਬ, ਬੇਨਤੀ ਆ ਕਿ ਜਿਹੜੇ ਪ੍ਰਵਾਸੀ ਬੱਚੇ ਦੇ ਉੱਤੇ ਜਿਹੜੀ ਕਾਰਵਾਈ ਹੋਣੀ ਆ, ਉਹਦੇ ਨਾਲ ਨਾਲ ਕਮੇਟੀ ਤੇ ਤੇ ਗ੍ਰੰਥੀ ਸਿੰਘ ਤੇ ਵੀ ਕਾਰਵਾਈ ਜਿਹੜੀ ਆ ਉਹ ਹੋਣੀ ਬਹੁਤ ਜ਼ਰੂਰੀ ਆ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇਹ ਗੱਲ ਬਿਲਕੁਲ ਸਹੀ ਹੈ, ਜਿੰਨੀ ਕੁ ਮੁੰਡਾ ਜਿਹੜਾ ਹੈਗਾ ਆ ਇਸ ਬੇਅਦਬੀ ਵਿੱਚ ਸ਼ਾਮਲ ਆ ਤੇ ਜਿਹੜੀ ਕਮੇਟੀ ਵੀ ਜਿਹੜੀ ਆ ਜ਼ਿਆਦਾ ਕਸੂਰਵਾਰ ਆ। ਭਾਈ ਦਮਨ ਸਿੰਘ ਜੀ ਜਲੰਧਰ ਤੋਂ ਸਤਿਕਾਰ ਕਮੇਟੀ ਦੇ। ਹਾਂਜੀ, ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੀ ਦੁੱਖ ਦੀ ਗੱਲ ਆ ਜੀ, ਆਪਣੇ ਪੰਜਾਬ ਵਿੱਚ ਇਦਾਂ ਦੀਆਂ ਘਟਨਾਵਾਂ ਬਹੁਤ ਜ਼ਿਆਦਾ ਵੱਧ ਰਹੀਆਂ। ਇਸ ਘਟਨਾ ਬਾਬਤ ਸਾਨੂੰ ਪਤਾ ਲੱਗਿਆ, ਮੇਰੇ ਕੋਲ video ਆਈ 31 ਜੁਲਾਈ ਨੂੰ, ਤੇ ਪਿੰਡ ਵਾਲਿਆਂ ਨਾਲ ਮਿਲ ਕੇ ਹੁਣ ਪਤਾ ਲੱਗਾ ਜੀ ਇਹ 28 ਜੁਲਾਈ ਦੀ ਘਟਨਾ। ਤੇ ਕਮੇਟੀ ਨੇ ਇਹ ਮਾਮਲਾ ਦਬਾਉਣ ਦੀ ਪੂਰੀ ਕੋਸ਼ਿਸ਼ ਕੀਤੀ। ਹੁਣ ਵੀ ਕਮੇਟੀ ਸਾਰੀ ਲਾਪਤਾ ਕਹਿ ਸਕਦੇ, ਭਗੌੜੇ ਕਹਿ ਸਕਦੇ ਇਹਨਾਂ। ਉਹ ਪਾਪੀ ਬੰਦੇ ਨੂੰ ਅਸੀਂ ਪੁੱਛਣਾ ਚਾਹੁੰਦੇ ਹਾਂ ਵੀ ਉਹਨੇ ਕਿਉਂ ਕੀਤਾ ਤੇ ਕਮੇਟੀ ਵਾਲਿਆਂ ਨੇ ਉੱਤੇ ਪਰਦਾ ਕਿਉਂ ਪਾਇਆ। ਅਸੀਂ ਪਿੰਡ ਵਾਲਿਆਂ ਦਾ ਵੀ ਧੰਨਵਾਦ ਕਰਦੇ ਹਾਂ ਕਿ ਅਸੀਂ ਇਸ video ਤੇ ਲੱਭਦਿਆਂ ਨੂੰ ਸਾਨੂੰ ਅੱਜ 10 ਦਿਨ ਹੋ ਗਏ, 15 ਦਿਨ, ਜਦ ਦੀ ਸਾਡੇ ਕੋਲ video ਆਈ ਹੈ ਵੀ ਇਹ ਕਿਸ ਗੁਰੂ ਘਰ ਦੀ ਘਟਨਾ। ਇਹਨਾਂ ਦੇ video ਪਾਉਣ ਤੇ ਸਾਨੂੰ ਪਤਾ ਲੱਗਾ, ਸੋ ਅੱਜ ਅਸੀਂ ਇਹਨਾਂ ਦੇ ਕੋਲ ਪਹੁੰਚੇ ਹਾਂ। ਜੋ ਬਣਦੀ ਕਾਰਵਾਈ ਅਸੀਂ ਪ੍ਰਸ਼ਾਸਨ ਕੋਲ ਕਰਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਗੁਰੂ ਪਿਆਰੀ ਸਾਧ ਸੰਗਤ ਜੀ, ਸ੍ਰੀ ਅਕਾਲ ਤਖਤ ਵੱਲੋਂ ਵੀ ਫਰਮਾਨ ਹੈ ਕਿ ਜਿਸ ਵੀ ਗੁਰੂ ਘਰ ਦੇ ਵਿੱਚ ਬੇਅਦਬੀ ਹੁੰਦੀ ਆ, ਉਹ ਕਮੇਟੀ ਜ਼ਿੰਮੇਵਾਰ ਹੋਊਗੀ, ਉੱਥੋਂ ਦੇ ਜਿਹੜੇ ਗ੍ਰੰਥੀ ਆ, ਉਹ ਜ਼ਿੰਮੇਵਾਰ ਹੋਣਗੇ। ਇਹਦੇ ਖਾਸ ਕਰਕੇ ਜ਼ਿਆਦਾ ਹੈ ਕਿਉਂਕਿ ਇਹਨਾਂ ਨੇ ਕਿੰਨਾ ਚਿਰ ਹੋ ਗਿਆ ਇਹ ਘਟਨਾ ਘਟੀ ਨੂੰ, ਇਹਨਾਂ ਨੇ video ਵੀ ਦਬਾ ਕੇ ਰੱਖੀ ਆ। ਉਸ ਜਿਹੜਾ ਪ੍ਰਵਾਸੀ ਭਈਆ, ਉਹਦੇ ਉੱਤੇ ਵੀ ਕਾਰਵਾਈ ਨਹੀਂ ਕਰਵਾਈ। ਇਹਨਾਂ ਕਮੇਟੀ ਸਮੇਤ ਇਹਨਾਂ ਸਾਰਿਆਂ ਉੱਤੇ ਪਰਚਾ ਹੋਣਾ ਚਾਹੀਦਾ। ਇੰਨੀਆਂ ਕੁ ਬੇਨਤੀਆਂ ਸਤਿਕਾਰ ਕਮੇਟੀ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।